ਰਾਜਾ ਗਰੀਬ ਆ ਗਿਆ, ਅਮੀਰ ਆ ਗਿਆ, ਕੌਣ, ਉਹਨੇ ਬਰਾਬਰ ਹੀ ਮਾਰਨਾ ਮੌਤ ਨੇ, ਜਮਦੂਤਾਂ ਨੇ। ਬਰਾਬਰ ਹੀ ਮਾਰ ਪੈਂਦੀ ਹੈ ਸਭ ਨੂੰ। ਉੱਥੇ ਕੋਈ ਲਿਹਾਜ਼ ਨਹੀਂ ਹੈਗਾ ਕਿਸੇ ਦਾ, ਪਰ ਆਪਾਂ ਪਰਵਾਹ ਹੀ ਨਹੀਂ ਕਰਦੇ। ਇਕਨਾਂ ਨੂੰ ਸਭ ਸੋਝੀ ਆਈ, ਫਿਰਦੇ ਬੇਪਰਵਾਹ। ਕਈਆਂ ਨੂੰ ਸਾਰੀ ਸੋਝੀ ਆ ਜਾਂਦੀ ਹੈ, ਗੁਰੂ ਸਾਹਿਬ ਸੋਝੀ ਦੇ ਦਿੰਦੇ ਬਾਣੀ ਨਾਲ ਜੋੜ ਕੇ, ਤੇ ਕਈ ਬੇਪਰਵਾਹੀ ਤੁਰੇ ਫਿਰਦੇ, ਕੋਈ ਨਹੀਂ, ਦੇਖੀ ਜਾਊਗੀ, ਕੀ ਹੋਣ ਲੱਗਾ। ਸੋ ਦੇਖੀ ਕੀ ਜਾਣੀ ਆ, ਮਨ ਅੰਧੇ ਜਨਮ ਗਵਾਇਆ। ਜਿਹਨੇ ਜਨਮ ਗਵਾ ਲਿਆ, ਜਿਹੜਾ ਨਰਕਾਂ 'ਚ ਚਲਾ ਗਿਆ ਨਾ, ਉਹ ਮਾਰਗ ਬੜਾ ਔਖਾ ਆ। ਗੁਰੂ ਸਾਹਿਬ ਕਹਿੰਦੇ, ਜਮ ਮਾਰਗ ਪੰਥ ਨਾ ਸੁਝਈ, ਉਜੜ ਅੰਧ ਗੁਬਾਰਵਾ। ਨਰਕਾਂ ਦਾ ਰਾਹ ਬਹੁਤ ਭਿਆਨਕ ਆ, ਉੱਜੜ ਆ, ਘੁੱਪ ਹਨੇਰਾ ਆ, ਗੁਬਾਰ ਵਾ, ਨਾ ਜਲ ਲੇਫ ਤਲਾਈਆਂ, ਨਾ ਭੋਜਨ ਪ੍ਰਕਾਰ ਵਾ। ਨਾ ਉੱਥੇ ਕੋਈ ਪਾਣੀ ਮਿਲਣਾ ਆ, ਨਾ ਕੋਈ ਤਲਾਈ, ਨਾ ਕੋਈ ਰਜਾਈ, ਨਾ ਕੋਈ ਰੋਟੀ, ਕੁਛ ਨਹੀਂ ਮਿਲਦਾ ਉੱਥੇ। ਇੱਥੇ ਤੁਸੀਂ ਦੇਖੋ, ਬੰਦਾ ਮਰਦਾ ਤੇ ਉਹਦਾ ਜੁੱਲੀ, ਬਿਸਤਰਾ, ਉਹਦੇ ਰੋਟੀ ਲੈ ਕੇ ਜਾਣਗੇ ਸਾਰੇ। ਪੰਜ ਜਾਂਦੇ ਨਾ ਸੰਗਰਾਂਦ ਵਾਲੇ ਦਿਨ, ਬੀਬੀਆਂ ਚੁੱਕੀ ਜਾਂਦੀਆਂ ਗੁਰਦੁਆਰੇ। ਇਹ ਰੋਟੀ ਗੁਰੂ ਸਾਹਿਬ ਨੇ ਅੱਗੇ ਨਹੀਂ ਛੱਡ ਕੇ ਆਉਣੀ। ਇਹ ਉੱਥੇ ਕੋਈ ਜ਼ੋਮੈਟੋ ਨਹੀਂ ਖੋਲ੍ਹਿਆ ਗੁਰੂ ਸਾਹਿਬ ਨੇ, ਨਹੀਂ। ਇਹ ਆਪਾਂ ਨੂੰ ਪਤਾ ਹੀ ਨਹੀਂ ਹੈ, ਇਹ ਬਾਹਮਣਵਾਦ ਆ ਸਾਰਾ, ਆਪਾਂ ਐਵੇਂ ਵਾੜੀ ਜਾਂਦੇ ਹਾਂ ਇੱਥੇ। ਜੇ ਤੇ ਸੱਚਖੰਡ ਗਿਆ, ਉਹ ਉੱਥੇ ਨਾਮ ਵਿੱਚ ਲੀਨ ਹੋ ਜਾਂਦਾ। ਜੇ ਨਰਕਾਂ 'ਚ ਗਿਆ, ਉੱਥੇ ਕੋਈ ਰੋਟੀ, ਕੱਪੜਾ, ਪਾਣੀ ਕੱਖ ਨਹੀਂ ਮਿਲਦਾ। ਉੱਥੇ ਸਿਰਫ ਮਾਰ ਆ, ਭੋਜਨ ਭਾਉ ਨਾ ਠੰਡਾ ਪਾਣੀ, ਨਾ ਕਾਪੜ ਸ਼ਿੰਗਾਰੋ, ਗਲ ਸੰਗਲ ਸਿਰ ਮਾਰੇ ਊਭੋ, ਨਾ ਦੀਸੇ ਘਰ ਬਾਰੋ। ਗਲ 'ਚ ਸੰਗਲ ਹੋਣੇ, ਇੰਨੀ ਮਾਰ ਹੋਣੀ ਅੱਗੇ, ਫਿਰ ਕੋਈ ਘਰ ਬਾਰ ਨਹੀਂ ਚੇਤੇ ਆਉਣਾ। ਫਿਰ ਨਹੀਂ ਚੇਤੇ ਆਉਣਾ ਘਰ ਬਾਰ, ਕੰਮ ਕਾਰ, ਮੇਰਾ ਟਾਈਮ ਨਹੀਂ ਲੱਗਦਾ ਗੁਰਦੁਆਰੇ ਜਾਣ ਦਾ। ਫਿਰ ਨਹੀਂ, ਇੱਥੇ ਹੀ ਕਰਨਾ ਹੈ ਜੋ ਕਰਨਾ ਹੈ। ਮਨ ਅੰਧੇ ਜਨਮ ਗਵਾਇਆ। ਜੇ ਅੰਨ੍ਹੇ ਮਨ ਦੇ ਪਿੱਛੇ ਲੱਗ ਕੇ ਜਨਮ ਗਵਾ ਲਿਆ, ਆਪਣਾ ਸਮਾਂ ਗਵਾ ਲਿਆ, ਗੁਰੂ ਪਾਤਸ਼ਾਹ ਦੇ ਪੁੱਤਰ ਨਾ ਬਣੇ, ਭਗਤੀ ਨਾ ਕੀਤੀ, ਰਹਿਤ 'ਚ ਪਰਪੱਕ ਨਾ ਹੋਏ, ਤੇ ਬਹੁਤ ਮਾਰ ਪੈਣੀ। ਗੁਰੂ ਸਾਹਿਬ ਕਹਿੰਦੇ, ਤੀਜੀ ਪੌੜੀ 'ਚ ਇਹੀ ਦੱਸਿਆ ਕਿ ਜਿਹੜੇ ਭੋਗ ਹੀ ਭੋਗਦੇ ਰਹਿੰਦੇ, ਕੁਰਹਿਤਾਂ ਹੀ ਕਰਦੇ ਰਹਿੰਦੇ ਆ, ਮਰ ਤਾਂ ਜਾਣਾ ਹੀ ਆ, ਮਰਨਾ ਤਾਂ ਹੈਗਾ ਹੀ ਆ, ਸਾਰੇ ਮਰਦੇ ਆ, ਪਰ ਉਹਨਾਂ ਦੇ ਗਲ 'ਚ ਸੰਗਲ ਪਾ ਕੇ ਤੇ ਜਿਹੜੀ ਅੱਗੇ ਸੇਵਾ ਹੁੰਦੀ ਨਾ ਉਹਨਾਂ ਦੀ ਧਰਮਰਾਜ ਕੋਲੋਂ, ਉਹ ਬਹੁਤ ਭਿਆਨਕ ਆ। ਨਰਕ ਕੂਪ ਮਹਿ ਗੋਤੇ ਖਾਵੇ, ਜਿਉ ਜਲ ਤੇ ਬਾਹਰ ਮੀਨਾ ਹੈ। ਜਮ ਜਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ। ਉਹਨੇ ਕਈ ਜੁਗ ਤਰਸਣਾ ਕਿ ਹੁਣ ਸਰੀਰ ਹੀ ਮਿਲ ਜਾਏ, ਤੇ ਹੁਣ ਮਿਲਿਆ ਤੇ ਹੁਣ ਪਰਵਾਹ ਨਹੀਂ। ਜੇ ਕੋ ਗੁਰ ਤੇ ਬੇਮੁਖ ਹੋਵੇ, ਫਿਰ ਸਤਿਗੁਰ ਮੁਕਤ ਨ ਪਾਵੇ। ਜੇ ਕੋਈ ਗੁਰੂ ਪਾਤਸ਼ਾਹ ਤੋਂ ਬੇਮੁਖ ਹੋ ਗਿਆ, ਬੇਮੁਖ, ਬਿਨ ਸਤਿਗੁਰ ਮੁਕਤ ਨ ਪਾਵੇ, ਉਹਦੀ ਮੁਕਤੀ ਨਹੀਂ ਹੋਣੀ ਗੁਰੂ ਪਾਤਸ਼ਾਹ ਤੋਂ ਬਿਨਾਂ। ਪਾਵੇ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਉਹ ਜਿੱਥੇ ਮਰਜ਼ੀ ਚਲਾ ਜਾਏ, ਗੁਰੂ ਸਾਹਿਬ ਕਹਿੰਦੇ ਦੁਨੀਆ ਤੇ ਉਹਨੂੰ ਕਿਤੇ ਮੁਕਤੀ ਨਹੀਂ ਮਿਲਣੀ। ਅਨੇਕ ਜੋਨੀ ਭਰਮਾਵੇ, ਬਿਨ ਸਤਿਗੁਰ ਮੁਕਤ ਨ ਪਾਏ।
ਅਨੇਕਾਂ ਜੂਨਾਂ 'ਚੋਂ ਭਟਕੂਗਾ, ਕਾਂ, ਕੁੱਤਾ, ਸੱਪ, ਸੂਰ ਬਣਾ ਕੇ ਦੇਖੋ ਕਿੱਥੇ ਕਿੱਥੇ ਵਾਹਿਗੁਰੂ ਕਿੱਦਾਂ ਗੰਦ ਖਵਾਉਂਦਾ ਆ। ਹੁਣ ਗੁਰੂ ਸਾਹਿਬ ਕਹਿ ਰਹੇ, ਭਾਈ ਅੰਮ੍ਰਿਤ ਛਕ ਲਾ, ਗੁਰੂ ਸਾਹਿਬ ਦਾ ਪੁੱਤਰ ਬਣ ਜਾ, ਵਾਹਿਗੁਰੂ ਕਰਿਆ ਕਰ। ਅੰਮ੍ਰਿਤ ਛਕਣ ਨੂੰ ਤਿਆਰ ਨਹੀਂ, ਤੇ ਉਹ ਜੂਨਾਂ 'ਚ ਪੈ ਕੇ ਤੇ ਗੰਦ ਖਾਣਾ ਮੁੜ ਕੇ, ਉਹ ਤਿਆਰ ਆ। ਇਹ ਕਰਮ ਆ, ਇਹ ਸਾਡੇ ਕਰਮ ਆ, ਸਾਡੀ ਸੋਚਣੀ, ਸਾਡਾ ਮਨ ਕਿਵੇਂ ਦਾ ਹੋਇਆ ਪਿਆ, ਉਹ ਗੁਰੂ ਤੋਂ, ਬਾਣੀ ਤੋਂ ਕਿੰਨਾ ਦੂਰ ਆ, ਤੇ ਉਹਨੂੰ ਨਹੀਂ ਸਮਝ ਆਉਂਦੀ ਗੱਲ। ਤਾਂ ਖੇਡ ਹੀ ਆ ਵਾਹਿਗੁਰੂ ਦੀ, ਵਾਹਿਗੁਰੂ ਦੇ ਹੱਥ 'ਚ ਆ। ਫਿਰ ਗੁਰੂ ਪਾਤਸ਼ਾਹ ਕਹਿੰਦੇ, ਮਨ ਅੰਧੇ ਜਨਮ ਗਵਾਇਆ। ਜੇ ਅੰਨ੍ਹੇ ਮਨ ਦੇ ਪਿੱਛੇ ਲੱਗ ਕੇ ਜਨਮ ਗਵਾ ਲਿਆ ਤਾਂ ਦੁਬਾਰੇ ਮੌਕਾ ਨਹੀਂ ਮਿਲਣਾ। ਪੌੜੀ, ਨਜ਼ਰ ਕਰੇ ਜੇ ਆਪਣੀ ਤਾਂ ਨਜ਼ਰੀ ਸਤਿਗੁਰ ਪਾਇਆ। ਚੌਥੀ ਪੌੜੀ ਆ। ਚੌਥੀ ਪੌੜੀ 'ਚ ਗੁਰੂ ਸਾਹਿਬ, ਗੁਰੂ ਨਾਨਕ ਪਾਤਸ਼ਾਹ ਵਾਹਿਗੁਰੂ ਨੂੰ ਕਹਿ ਰਿਹਾ, ਹੇ ਵਾਹਿਗੁਰੂ, ਜਦੋਂ ਆਪਣੀ ਮਿਹਰ ਭਰੀ ਨਿਗਾਹ ਕਰੇ, ਨਜ਼ਰ ਕਰੇ ਜੇ ਆਪਣੀ, ਤਾਂ ਨਜ਼ਰੀ ਸਤਿਗੁਰ ਪਾਇਆ, ਤਾਂ ਇਹ ਗੁਰੂ ਵਾਲੇ ਬਣਨਗੇ, ਤਾਂ ਇਹ ਗੁਰੂ ਸਾਹਿਬ ਦੇ ਚਰਨੀਂ ਲੱਗਣਗੇ। ਇਹ ਜੀਉ ਬਹੁਤੇ ਜਨਮ ਭਰਮਿਆ, ਤਾਂ ਸਤਿਗੁਰ ਸ਼ਬਦ ਸੁਣਾਇਆ। ਜਦੋਂ ਗੁਰੂ ਸਾਹਿਬ ਦੇਖਦੇ ਅੱਗੇ ਜੀਅ ਵਿਚਾਰਾ ਬੜਾ ਭਟਕਿਆ, ਤਰਸ ਆਉਂਦਾ ਪਾਤਸ਼ਾਹ ਨੂੰ, ਤਾਂ ਸਿਰ ਤੇ ਹੱਥ ਰੱਖ ਕੇ ਨਾਮ ਦੀ ਦਾਤ ਦਿੰਦੇ, ਤਾਂ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਗੁਰੂ ਨਾਨਕ ਵਰਗਾ, ਗੁਰੂ ਗ੍ਰੰਥ ਸਾਹਿਬ ਜੀ ਵਰਗਾ ਕੋਈ ਦਾਤਾ ਹੈ ਨਹੀਂ ਵਾਹਿਗੁਰੂ। ਸਭ ਸੁਣਿਓ ਲੋਕ ਸਬਾਇਆ, ਸਾਰੀ ਦੁਨੀਆ ਦੇ ਲੋਕੋ, ਇਹ ਗੱਲ ਕੰਨ ਖੋਲ੍ਹ ਕੇ ਸੁਣੋ ਕਿ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਕੋਈ ਦਾਤਾ ਨਹੀਂ ਹੈਗਾ, ਐਵੇਂ ਨਾ ਭਟਕੋ ਇੱਧਰ ਉੱਧਰ। ਸਤਿਗੁਰ ਮਿਲਿਆ ਸੱਚ ਪਾਇਆ, ਜੇ ਗੁਰੂ ਗ੍ਰੰਥ ਸਾਹਿਬ ਜੀ ਮਿਲ ਪਏ ਤੇ ਤੁਹਾਨੂੰ ਰੱਬ ਵੀ ਮਿਲ ਪੈਣਾ। ਜਿਹਨੇ ਵਿੱਚੋਂ ਆਪ ਗਵਾਇਆ, ਜਿਨ੍ਹਾਂ ਨੇ ਵਿੱਚੋਂ ਆਪਾ ਭਾਵ ਗਵਾਤਾ, ਆਪਣੀ ਹਉਮੈ ਮੈਂ ਮੈਂ ਛੱਡਤੀ, ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਏ। ਸਮਝ ਲੱਗ ਗਈ ਕਿ ਅੰਦਰ ਵਾਹਿਗੁਰੂ ਹੀ ਆ, ਮੈਂ ਨਹੀਂ ਹੈਗਾ, ਆਪਾ ਭਾਵ ਖਤਮ ਹੋ ਗਿਆ। ਉਹਨਾਂ ਨੂੰ ਸਮਝ ਪੈ ਜਾਂਦੀ ਕਿ ਅੰਦਰ ਵਾਹਿਗੁਰੂ ਹੀ ਆ। ਜਿਨ ਸੱਚੋ ਸੱਚ ਬੁਝਾਇਆ, ਤੇ ਗੁਰੂ ਸਾਹਿਬ ਸੱਚੋ ਸੱਚ ਬੁਝਾ ਦਿੰਦੇ, ਸਮਝਾ ਦਿੰਦੇ ਕਿ ਸਰੀਰ ਤੇਰਾ ਮਿੱਟੀ ਆ, ਅੰਦਰ ਵਾਹਿਗੁਰੂ ਦੀ ਜੋਤ ਆ, ਤੂੰ ਨਹੀਂ ਹੈਗਾ, ਮੈਂ ਮੈਂ ਛੱਡ ਦੇ ਆਪਣੀ। ਸਾਰੀ ਗੱਲ ਸਮਝਾ ਦਿੰਦੇ ਆ ਗੁਰੂ ਪਾਤਸ਼ਾਹ। ਚੌਥੀ ਪੌੜੀ। ਅੱਗੇ ਆ ਪੰਜਵੀਂ ਪੌੜੀ। ਪੌੜੀ, ਨਾਉ ਤੇਰਾ ਨਿਰੰਕਾਰ ਹੈ, ਨਾ ਲਈਐ ਨਰਕ ਨਾ ਜਾਈਐ। ਪੰਜਵੀਂ ਪੌੜੀ 'ਚ ਗੁਰੂ ਸਾਹਿਬ ਦੱਸ ਰਹੇ ਕਿ ਨਰਕਾਂ ਤੋਂ ਬਚ ਵੀ ਸਕੀਦਾ। ਪੌੜੀ ਦਰ ਪੌੜੀ ਸਮਝਾਇਆ ਆ, ਸਾਰੀ ਖੇਡ ਵਾਹਿਗੁਰੂ ਦੀ ਦੱਸ ਰਿਹਾ ਕਿ ਵਾਹਿਗੁਰੂ ਆਪ ਬਣਿਆ, ਕੁਦਰਤ ਬਣਾਈ, ਧਰਮਰਾਜ ਬਿਠਾ ਲਿਆ, ਜੀਵ ਇੱਥੇ ਆਉਂਦੇ ਆ ਤਾਂ ਕੁਰਹਿਤਾਂ ਕਰਦੇ ਆ, ਫਿਰ ਮਰ ਜਾਂਦੇ, ਸੁਆਹ ਹੋ ਜਾਂਦੇ, ਫਿਰ ਅੱਗੇ ਸੰਗਲ ਪਾ ਕੇ ਫਿਰ ਲਿਜਾਏ ਜਾਂਦੇ ਆ, ਫਿਰ ਮਾਰੇ ਜਾਂਦੇ ਆ। ਦੱਸ ਰਿਹਾ ਸਾਰਾ ਕੁਛ। ਤੇ ਪੰਜਵੀਂ ਪੌੜੀ 'ਚ ਕੀ ਦੱਸ ਰਿਹਾ? ਨਾਉ ਤੇਰਾ ਨਿਰੰਕਾਰ ਹੈ, ਨਾ ਲਈਐ ਨਰਕ ਨਾ ਜਾਈਐ। ਵਾਹਿਗੁਰੂ ਤੇਰਾ ਨਾਮ ਨਿਰੰਕਾਰ ਆ ਵਾਹਿਗੁਰੂ। ਜੇ ਆਪਾਂ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਤੇਰਾ ਨਾਮ ਜਪਦੇ ਰਹੀਏ ਤੇ ਨਰਕਾਂ 'ਚ ਨਹੀਂ ਜਾਈਦਾ। ਨਰਕਾਂ ਤੋਂ ਬਚਣ ਦਾ ਤਰੀਕਾ ਵੀ ਦੱਸ ਰਿਹਾ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੇ ਆਖ ਗਵਾਈਐ। ਜੀਵਾਤਮਾ ਵਾਹਿਗੁਰੂ ਦੀ ਆ, ਸਰੀਰ ਵਾਹਿਗੁਰੂ ਦਾ ਆ। ਇੰਨਾ ਕੁਛ ਆਪਾਂ ਨੂੰ ਦੇ ਰਿਹਾ, ਆਪਾਂ ਖਾ ਪੀ ਕੇ ਫਿਰ ਭੁੱਲ ਜਾਂਦੇ ਹਾਂ, ਫਿਰ ਨਹੀਂ ਉਹਦਾ ਸ਼ੁਕਰ ਕਰਦੇ। ਜੇ ਲੋੜੇ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਐ। ਜੇ ਆਪਣਾ ਭਲਾ ਚਾਹੁੰਦੇ ਆ, ਗੁਰੂ ਪਾਤਸ਼ਾਹ ਕਹਿੰਦੇ, ਤਾਂ ਅੰਮ੍ਰਿਤ ਛਕੋ, ਸੇਵਾ ਕਰੋ, ਸਿਮਰਨ ਕਰੋ, ਭਗਤੀ ਕਰੋ, ਪਰ ਆਪਣੇ ਆਪ ਨੂੰ ਨੀਚ ਸਦਵਾਉਣਾ। ਮਹਾਂਪੁਰਖ ਨਹੀਂ ਸਦਵਾਉਣਾ ਆਪਣੇ ਆਪ ਨੂੰ, ਕੋਈ ਬਾਬਾ ਜੀ 108 ਬ੍ਰਹਮ ਗਿਆਨੀ ਆ ਮੈਂ, ਇੱਦਾਂ ਨਹੀਂ ਸਦਵਾਉਣਾ। ਨੀਚ ਸਦਾਈਐ, ਨੀਚ ਸਦਾਉਣਾ ਆਪਣੇ ਆਪ ਨੂੰ, ਜੇ ਭਲਾ ਚਾਹੁੰਦੇ ਆ ਤਾਂ। ਜੇ ਜਰਵਾਣਾ ਪਰਹਰੈ, ਜਰ ਵੇਸ ਕਰਿੰਦੀ ਆਈਐ। ਜਿੰਨਾ ਮਰਜ਼ੀ ਕੋਈ ਦੌੜ ਲਏ, ਕੋਈ ਜਿੰਨਾ ਮਰਜ਼ੀ ਬਿਊਟੀ ਪਾਰਲਰ ਜਾ ਲਏ, ਵਾਲ ਕਾਲੇ ਕਰ ਲਏ, ਪਰ ਇਹ ਬੁਢੇਪਾ ਆ ਜਿਹੜਾ, ਇਹਨੇ ਕੋਈ ਨਾ ਕੋਈ ਰੂਪ ਧਾਰ ਕੇ ਆ ਜਾਣਾ। ਜਦੋਂ 40-50 ਸਾਲਾਂ ਤੋਂ ਲੰਘ ਗਿਆ ਤੇ ਬੁੱਢੇ ਹੋਣਾ ਹੀ ਆ, ਬੁਢੇਪਾ ਆਉਣਾ ਹੀ ਆ, ਬਿਊਟੀ ਪਾਰਲਰ ਨੇ ਨਹੀਂ ਬਚਾ ਛੱਡਣਾ। ਸੋ ਵਾਲ ਕਾਲੇ ਕਰਨਾ ਫਿਰ ਕੁਝ ਨਹੀਂ ਹੋਣਾ। ਕੋ ਰਹੇ ਨਾ ਭਰੀਏ ਪਾਈਐ। ਸੋ ਇਹ ਸਮਾਂ ਆ ਗਿਆ, ਪਿਆਲੀ ਭਰ ਗਈ, ਸਮਾਂ ਪੂਰਾ ਹੋ ਗਿਆ ਤੇ ਕਿਸੇ ਨੇ ਵੀ ਨਹੀਂ ਰਹਿਣਾ ਇਸ ਦੁਨੀਆ ਵਿੱਚ, ਸਭ ਨੇ ਜਾਣਾ ਆ। ਫਿਰ ਕਿੱਥੇ ਜਾਣਾ ਆ? ਨਰਕਾਂ 'ਚ ਜਾਣਾ ਆ ਕਿ ਸੱਚਖੰਡ ਜਾਣਾ ਆ ਵਾਹਿਗੁਰੂ ਕੋਲ? ਇਹ ਫੈਸਲਾ ਗੁਰੂ ਸਾਹਿਬ ਛੱਡ ਦਿੰਦੇ ਆਪਣੇ ਤੇ, ਸਾਨੂੰ ਸਮਝਾ ਕੇ ਸਾਡੇ ਤੇ ਹੀ ਛੱਡ ਦਿੰਦੇ ਵੀ ਦੇਖ ਲਾ ਹੁਣ ਤੂੰ ਆਪੇ ਹਿਸਾਬ ਲਾ ਲਾ ਵੀ ਕੀ ਕਰਨਾ। ਸੱਚਖੰਡ ਜਾਣਾ ਆ, ਫਿਰ ਸੱਚਖੰਡ ਦੀ ਟਿਕਟ ਲੈ ਲਾ, ਗੁਰੂ ਪਾਤਸ਼ਾਹ ਕੋਲੋਂ ਅੰਮ੍ਰਿਤ ਦੀ ਦਾਤ, ਨਾਮ ਦੀ ਦਾਤ ਲੈ ਲਾ, ਸੱਚਖੰਡ ਨਾਲ ਤੇਰਾ ਸੰਬੰਧ ਜੁੜ ਜਾਣਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਧਰਮਰਾਜ ਕਾਗਦ ਫਾੜ ਦਿੰਦਾ ਉਹਨਾਂ ਦੇ, ਜਿਨ੍ਹਾਂ ਦੇ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਜਿਹੜੇ ਗੁਰੂ ਸਾਹਿਬ ਦੇ ਪੁੱਤਰ ਬਣ ਗਏ, ਸਿੱਧਾ ਸੱਚਖੰਡ ਨਾਲ ਸੰਬੰਧ ਜੁੜਦਾ। ਤੇ ਜੇ ਗੁਰੂ ਵਾਲੇ ਨਹੀਂ ਬਣੇ, ਫਿਰ ਨਰਕਾਂ ਨਾਲ ਤਾਂ ਹੈਗਾ ਹੀ ਆ ਸੰਬੰਧ, ਧਰਮਰਾਜ ਨਾਲ, ਜਮਦੂਤਾਂ ਨਾਲ। ਫਿਰ ਉਹਨਾਂ ਨੇ ਜੋ ਕਰਨਾ ਆ, ਉਹ ਤੀਜੀ ਪੌੜੀ 'ਚ ਗੁਰੂ ਸਾਹਿਬ ਨੇ ਸਾਰਾ ਦੱਸਤਾ। ਸੋ ਛੇਵੀਂ ਪੌੜੀ ਆ, ਛੇਵੀਂ ਪੌੜੀ ਦੀ ਤੱਕ ਹੀ ਆਪਾਂ ਵਿਚਾਰ ਕਰਨੀ ਆ, ਟਾਈਮ ਹੋ ਰਿਹਾ। ਤਾਂ ਛੇਵੀਂ ਪੌੜੀ 'ਚ ਗੁਰੂ ਸਾਹਿਬ ਦੱਸ ਰਹੇ ਆ ਪੌੜੀ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਗੁਰੂ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਕਿਸੇ ਨੇ ਵਾਹਿਗੁਰੂ ਨੂੰ ਨਹੀਂ ਪਾਇਆ, ਨਾ ਕੋਈ ਪਾ ਸਕਦਾ ਆ। ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਪ ਸੁਣਾਇਆ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਪ ਵਾਹਿਗੁਰੂ ਆ, ਰੱਬ ਆ, ਰੱਬ ਬਿਰਾਜਮਾਨ ਆ। ਕਰ ਪ੍ਰਗਟ ਆਪ ਸੁਣਾਇਆ, ਤੇ ਗੱਲ ਪ੍ਰਗਟ ਕਰਕੇ ਆਖ ਕੇ ਸੁਣਾ ਵੀ ਦਿੱਤੀ ਗੁਰੂ ਸਾਹਿਬ ਨੇ। ਸਤਿਗੁਰ ਮਿਲਿਆ ਸਦਾ ਮੁਕਤ ਹੈ। ਜੇ ਗੁਰੂ ਪਾਤਸ਼ਾਹ ਮਿਲ ਪਏ, ਗੁਰੂ ਸਾਹਿਬ ਨੇ ਨਾਮ ਦੀ ਦਾਤ ਦੇ ਦਿੱਤੀ, ਪੰਜ ਪਿਆਰਿਆਂ ਰਾਹੀਂ ਅੰਮ੍ਰਿਤ ਦੀ ਦਾਤ ਦੇ ਦਿੱਤੀ, ਸਦਾ ਮੁਕਤ ਹੈ, ਮੁਕਤੀ ਹੋ ਗਈ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਬੰਦਾ। ਜਿਹਨੇ ਵਿੱਚੋਂ ਮੋਹ ਚੁਕਾਇਆ, ਜਿਵੇਂ ਜਿਵੇਂ ਸਿਮਰਨ ਕਰਾਂਗੇ ਨਿਰਮੋਹ ਹੋ ਜਾਵਾਂਗੇ, ਸਰੀਰ ਤੋਂ ਹੀ ਨਿਰਮੋਹ ਹੋ ਜਾਵਾਂਗੇ, ਜੰਮਣ ਮਰਨ ਖਤਮ ਹੋ ਜਾਊਗਾ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਸਭ ਤੋਂ ਉੱਚੀ ਵਿਚਾਰ ਇਹ ਆ, ਜਿਹਦਾ ਚਿੱਤ ਸੱਚੇ ਵਾਹਿਗੁਰੂ ਨਾਲ ਜੁੜ ਗਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰਦੇ ਜਿਹਨੇ ਆਪਣਾ ਮਨ, ਆਪਣਾ ਚਿੱਤ ਵਾਹਿਗੁਰੂ ਨਾਲ ਜੋੜ ਲਿਆ, ਸਭ ਤੋਂ ਉੱਚੀ ਵਿਚਾਰ ਇਹ ਆ। ਜਗ ਜੀਵਨ ਦਾਤਾ ਪਾਇਆ, ਉਹਨੇ ਜਗਤ ਨੂੰ ਜੀਵਨ ਦੇਣ ਵਾਲਾ ਦਾਤਾ ਵਾਹਿਗੁਰੂ ਪਾ ਲਿਆ, ਉਹਨੇ ਰੱਬ ਨੂੰ ਪਾ ਲਿਆ। ਛੇ ਪੌੜੀਆਂ ਦੀ ਵਿਚਾਰ ਕੀਤੀ ਸਿਰਫ ਆਪਾਂ ਸੰਖੇਪ 'ਚ।
ਛੇਆਂ ਪੌੜੀਆਂ 'ਚ ਹੀ ਗੁਰੂ ਪਾਤਸ਼ਾਹ ਨੇ ਕਿੰਨਾ ਗਿਆਨ ਦਿੱਤਾ ਆ। ਜੇ ਆਪਾਂ ਇੱਦਾਂ ਇੱਕ ਇੱਕ ਸ਼ਬਦ ਕਰਕੇ ਰੋਜ਼ ਹੀ ਆਪਣੇ ਘਰੇ ਪੜ੍ਹੀਏ ਅਰਥਾਂ ਸਮੇਤ, ਆਪ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਸਾਂਝ ਪਾਈਏ ਗੁਰੂ ਗ੍ਰੰਥ ਸਾਹਿਬ ਜੀ ਨਾਲ, ਤੇ ਸਾਰੀ ਸਿੱਖਿਆ ਗੁਰੂ ਸਾਹਿਬ ਨੇ ਘਰੇ ਹੀ ਦੇ ਦੇਣੀ ਆਪਾਂ ਨੂੰ, ਕਿਤੇ ਜਾਣ ਦੀ ਵੀ ਲੋੜ ਨਹੀਂ ਪੈਂਦੀ। ਨਾਲ ਨਾਮ ਜਪਦੇ ਰਹੀਏ, ਵਾਹਿਗੁਰੂ ਕਰਦੇ ਰਹੀਏ, ਆਪੇ ਜੀਵਨ ਸਫਲਾ ਹੋ ਜਾਂਦਾ। ਸੋ ਹੱਥ ਜੋੜ ਕੇ ਬੇਨਤੀ ਵਾਹਿਗੁਰੂ ਸਾਰਿਆਂ ਨੂੰ, ਸਾਰੀ ਸੰਗਤ ਨੂੰ, ਜਿਨ੍ਹਾਂ ਹਲੇ ਅੰਮ੍ਰਿਤ ਦੀ ਦਾਤ, ਨਾਮ ਦੀ ਦਾਤ ਨਹੀਂ ਲਈ, ਉਹ ਜ਼ਰੂਰ ਗੁਰੂ ਵਾਲੇ ਬਣੋ। ਤੇ ਗੁਰੂ ਵੀ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਦਾ, ਅਧੂਰਾ ਗੁਰੂ ਨਹੀਂ ਵੀ ਇੱਥੇ ਕੋਈ ਦੇਹਧਾਰੀ ਗੁਰੂ ਕੋਲੋਂ ਮੈਂ ਨਾਮ ਲਿਆ ਜੀ, ਉਹ ਨਾਮ ਨਹੀਂ ਪ੍ਰਵਾਨ ਹੈਗਾ, ਨਾ ਗੁਰੂ ਹੀ ਪ੍ਰਵਾਨ ਆ। ਉਹ ਤਾਂ ਸਿੱਖੀ ਖਤਮ ਕਰਨ ਵਾਸਤੇ ਸਾਰੇ ਇਹੋ ਜਿਹੇ ਬਣਾਏ ਆ, ਸਰਕਾਰੀ ਹੁੰਦੇ ਸਾਰੇ, ਇੱਕੋ ਹੀ ਗੁਰੂ ਆ ਸਾਰੀ ਸ੍ਰਿਸ਼ਟੀ ਦੇ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕੋ ਹੀ ਗੁਰੂ ਦੇ ਲੜ ਲਾ ਕੇ ਗਏ ਸਾਨੂੰ ਗੁਰੂ ਪਾਤਸ਼ਾਹ। ਗੁਰੂ ਮਾਨਿਓ ਗ੍ਰੰਥ ਆਪਾਂ ਪੜ੍ਹਦੇ ਤਾਂ ਹੈ ਆ, ਪਰ ਆਪਾਂ ਮੰਨਦੇ ਨਹੀਂ ਉਹ ਗੱਲ ਨੂੰ। ਸੋ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀਂ ਲੱਗੀਏ, ਨਾਮ ਦੀ ਦਾਤ ਲਈਏ, ਜਿੱਥੇ ਆਪਾਂ ਦਾਤ ਲੈਣੀ ਬੱਚਿਆਂ ਨੂੰ ਵੀ ਦਵਾਈਏ। ਸੋ ਬੱਚਿਆਂ ਨੂੰ ਜੋੜੀਏ ਵਾਹਿਗੁਰੂ ਨਾਲ, ਨਾਮ ਨਾਲ, ਬਾਣੀ ਨਾਲ, ਸਹਿਜੇ ਸਹਿਜੇ ਉਹਨਾਂ ਨੂੰ ਸਿੱਖੀ ਵਾਲੇ ਸੰਸਕਾਰ ਦਈਏ। ਉਹਨਾਂ ਨੂੰ ਆਪੇ ਬਾਣੀ ਨਾਲ ਜੁੜ ਕੇ ਭਗਤੀ ਵਾਲੀ ਗੱਲ ਸਮਝ ਆਏ ਕਿ ਕਿਵੇਂ ਰਹਿਤ 'ਚ ਪਰਪੱਕ ਰਹਿਣਾ ਹੈ, ਕੁਰਹਿਤਾਂ ਤੋਂ ਦੂਰ ਰਹਿਣਾ ਹੈ, ਵਾਹਿਗੁਰੂ ਕਰਦਿਆਂ ਆਪਣਾ ਜਿਹੜਾ ਜੀਵਨ ਆ ਉਹ ਨਿਰਵਾਹ ਕਰਨਾ ਆ। ਸੋ ਜਿਵੇਂ ਜਿਵੇਂ ਬਾਣੀ ਨਾਲ ਜੁੜਦੇ ਜਾਣਗੇ, ਉਹ ਵੱਡੇ ਹੋ ਕੇ ਆਪ ਹੀ ਪ੍ਰਚਾਰ ਕਰਨਗੇ ਸਿੱਖੀ ਦਾ, ਆਪ ਹੀ ਘਰ ਘਰ ਦੱਸਣਗੇ, ਅੰਮ੍ਰਿਤ ਬਾਰੇ ਸਮਝਾਉਣਗੇ ਸਾਰਿਆਂ ਨੂੰ। ਸੋ ਇਸ ਤਰੀਕੇ ਨਾਲ ਆਪ ਜੁੜੀਏ, ਆਪਣੇ ਬੱਚਿਆਂ ਨੂੰ ਵੀ ਜੋੜੀਏ। ਹੁੰਦਾ ਕਿ ਆਪਾਂ ਬੱਚਿਆਂ ਨੂੰ ਲੁਕਾ ਲੈਂਦੇ ਹਾਂ ਜਾਂ ਨਹੀਂ, ਇਹ ਬੱਚੇ ਆ, ਇਹਨਾਂ ਨੂੰ ਸਾਂਭਿਆ ਨਹੀਂ ਜਾਣਾ। ਸੋ ਵੱਡੇ ਹੋ ਗਏ, ਫਿਰ ਨਹੀਂ ਗੱਲ ਸੁਣਦੇ, ਫਿਰ ਉਹ ਬਹੁਤ ਦੂਰ ਹੋ ਜਾਂਦੇ, ਟੁੱਟ ਜਾਂਦੇ ਬੁਰੀ ਤਰ੍ਹਾਂ। ਜਿਹੜਾ ਕੁਰਹਿਤਾਂ ਕਰਨ ਲੱਗ ਪਿਆ, ਕੇਸਾਂ ਰੂਮਾਂ ਦੀ ਬੇਅਦਬੀ ਕਰਨ ਲੱਗ ਪਿਆ, ਨਸ਼ੇ ਕਰਨ ਲੱਗ ਪਿਆ, ਉਹਨੂੰ ਫਿਰ ਅੰਮ੍ਰਿਤ ਨਹੀਂ ਛਕਾ ਸਕਦੇ ਆਪਾਂ, ਉਹ ਟੁੱਟ ਗਿਆ ਵਾਹਿਗੁਰੂ ਵੱਲੋਂ। ਸੋ ਇਸ ਕਰਕੇ ਬੱਚਿਆਂ ਨੂੰ ਸੰਭਾਲੀਏ, ਪਨੀਰੀ ਨੂੰ ਸੰਭਾਲੀਏ, ਤਾਂ ਕਿ ਆਪਣੀ ਪੀੜ੍ਹੀ ਦਰ ਪੀੜ੍ਹੀ ਹੈ ਜਿਹੜੀ ਸਿੱਖੀ ਆ ਚੱਲਦੀ ਰਹੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਗੁਰੂ ਸਾਹਿਬ ਨੂੰ ਅਰਦਾਸ ਕਰੀਏ, ਗੁਰੂ ਪਾਤਸ਼ਾਹ ਸਾਨੂੰ ਤੇ ਸਾਡੇ ਪਰਿਵਾਰਾਂ ਨੂੰ ਗੁਰਸਿੱਖੀ ਦੀ ਦਾਤ ਦਿਓ, ਅੰਮ੍ਰਿਤ ਦੀ ਦਾਤ, ਨਾਮ ਦੀ ਦਾਤ ਦਿਓ, ਸਾਨੂੰ ਬਾਣੀ ਨਾਲ ਜੋੜੋ, ਸਿਮਰਨ ਨਾਲ ਜੋੜੋ। ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।